ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ ਇੰਡੀਅਨ ਆਰਮੀ, ਨੇਵੀ ਅਤੇ ਏਅਰ ਫੋਰਸ ਭਰਤੀ 2025 ਬਾਰੇ ਜਾਣਕਾਰੀ ਲੈ ਕੇ ਜੀ, ਜਿਸ ਦੇ ਆਨਲਾਈਨ ਫਾਰਮ ਫਿਲ ਕਰਨੇ ਸਟਾਰਟ ਹੋ ਚੁੱਕੇ ਹਨ ਜੀ। ਇਸ ਦੇ ਵਿੱਚ ਟੋਟਲ 406 ਪੋਸਟਾਂ ਹੈਗੀਆਂ ਜੀ। ਆਰਮੀ ਵਿੱਚ 208 ਪੋਸਟਾਂ, ਨੇਵੀ ਲਈ 48 ਪੋਸਟਾਂ ਅਤੇ ਏਅਰ ਫੋਰਸ ਦੀਆਂ 126 ਪੋਸਟਾਂ ਹੋਣਗੀਆਂ ਜੀ। ਇਸ ਭਰਤੀ ਦੇ ਫਾਰਮ ਮੁੰਡੇ ਅਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹਨ ਜੀ। ਵਿੱਦਿਅਕ ਯੋਗਤਾ ਬਾਰੇ ਤਾਂ ਇਸ ਨੂੰ 12ਵੀਂ ਪਾਸ ਜਾਂ ਜਿਹੜੇ ਵੀ ਕੈਂਡੀਡੇਟ 12ਵੀਂ ਕਲਾਸ ਵਿੱਚ ਪੜ੍ਹ ਰਹੇ ਹਨ, ਦੋਨੋਂ ਇਸ ਭਰਤੀ ਦੇ ਫਾਰਮ ਅਪਲਾਈ ਕਰ ਸਕਦੇ ਹਨ ਜੀ। ਅਤੇ ਇਸ ਦੀ ਏਜ ਲਿਮਟ 2 ਜੁਲਾਈ 2006 ਤੋਂ ਲੈ ਕੇ 1 ਜੁਲਾਈ 2009 ਤੱਕ ਵਾਲੇ ਕੈਂਡੀਡੇਟ ਇਸ ਭਰਤੀ ਦੇ ਫਾਰਮ ਅਪਲਾਈ ਕਰ ਸਕਦੇ ਹਨ ਜੀ। ਜੇ ਆਪਾਂ ਗੱਲ ਕਰੀਏ ਇਸ ਦੇ ਸਿਲੈਕਸ਼ਨ ਪ੍ਰੋਸੈਸ ਬਾਰੇ, ਇਸ ਦੇ ਵਿੱਚ ਪਹਿਲਾਂ ਪੇਪਰ ਹੋਵੇਗਾ, ਫਿਰ ਇੱਕ ਇੰਟਰਵਿਊ ਹੋਵੇਗੀ ਜੀ। ਤੇ ਇਸ ਦੇ ਫੀਸ ਸਟਰਕਚਰ ਬਾਰੇ ਗੱਲ ਕਰੀਏ ਤਾਂ ਜਨਰਲ ਅਤੇ OBC category ਲਈ 100 ਰੁਪਿਆ ਗਵਰਨਮੈਂਟ ਫੀਸ ਹੋਵੇਗੀ। SC, ST ਅਤੇ ਫੀਮੇਲ ਕੈਂਡੀਡੇਟ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ ਜੀ। ਇਸ ਭਰਤੀ ਦੇ ਫਾਰਮ ਭਰਨ ਦੀ ਆਖਰੀ ਮਿਤੀ 31 ਦਸੰਬਰ 2024 ਸ਼ਾਮ 6 ਵਜੇ ਤੱਕ ਹੋਵੇਗੀ ਅਤੇ ਇਸ ਦੇ ਪੇਪਰ ਦੀ ਤਰੀਕ 13 ਅਪ੍ਰੈਲ 2025 ਹੋਵੇਗੀ। ਜੇਕਰ ਤੁਸੀਂ ਇਸ ਭਰਤੀ ਦੇ ਫਾਰਮ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਫੀਸ਼ੀਅਲ ਵੈਬਸਾਈਟ upsconline.gov.in ਤੇ ਜਾ ਕੇ ਇਸ ਭਰਤੀ ਦੇ ਫਾਰਮ ਅਪਲਾਈ ਕਰ ਸਕਦੇ ਹੋ। ਤੁਹਾਨੂੰ ਫਾਰਮ ਅਪਲਾਈ ਕਰਨ ਅਤੇ ਇਸ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਇਸੇ ਤਰ੍ਹਾਂ ਦੀ ਅਪਡੇਟ ਤੁਹਾਨੂੰ ਇਸ ਚੈਨਲ ਤੇ ਰੈਗੂਲਰ ਮਿਲਦੀ ਰਹੇਗੀ ਜੀ। ਧੰਨਵਾਦ।